ਹਾਂਜੀ ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾ- ਤੁਹਾਡੀ ਮਿਹਨਤ ਦੇ ਸਦਕਾ ਮੁੱਲਾਂਪੁਰ ਸ਼ਹਿਰ ਨੂੰ ਅਵਾਰਡ ਮਿਲਣ ਦੀਆਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ। ਅਹ ਤੇਲੂ ਰਾਮ ਜੀ, ਤੁਸੀਂ ਮੁੱਲਾਂਪੁਰ ਸ਼ਹਿਰ ਦੀ ਬਤੌਰ ਪ੍ਰਧਾਨ ਸੇਵਾ ਨਿਭਾਈ ਹੈ। ਸਫਾਈ ਅਭਿਆਨ ਨੂੰ ਦੇਖਦੇ ਕੇਂਦਰ ਸਰਕਾਰ ਵੱਲੋਂ ਮਿਲੇ ਮੁੱਲਾਂਪੁਰ ਦਾਖਾ ਦੇ ਅਵਾਰਡ ਨੂੰ ਕਿਵੇਂ ਦੇਖਦੇ ਹੋ?
ਪਹਿਲੀ ਗੱਲ ਤਾਂ ਜੋ ਅਭਿਆਨ ਚਲਾਇਆ ਸਫਾਈ ਦਾ, ਆਉਣ ਵਾਲੀ ਨਵੀਂ ਟੀਮ ਦਾ, ਦੇਖੋ ਮੈਂ ਸਿਹਰਾ ਨਹੀਂ ਲੈਣਾ ਚਾਹੁੰਦਾ, ਸੱਚਾਈ ਸੱਚਾਈ ਹੁੰਦੀ ਹੈ ਕਿ ਮੇਰਾ ਟਾਈਮ ਪੀਰੀਅਡ ਪੂਰਾ ਹੋ ਚੁੱਕਿਆ।
ਜੀ।
ਹਾਂ ਹਾਂ ਤੇ ਇਸ ਲਈ ਮੈਂ ਤੁਹਾਡੇ ਇਹ ਨੋਟਿਸ ਦੇਣਾ ਚਾਹੁੰਦਾ ਸੀ ਤੇ ਤੁਸੀਂ ਸਮਝ ਗਏ ਹੋਵੋਗੇ।
ਜੀ।
ਤੇ ਇਹ ਇਹ ਸਾਰਾ ਸਿਹਰਾ ਨਵੀਂ ਟੀਮ ਨੂੰ ਹੈ।
ਨਵੀਂ ਟੀਮ ਦੇ ਵਿੱਚ ਤੁਸੀਂ ਨਾਮ ਦੱਸੋਗੇ ਜੀ, ਕਿਹਨਾਂ ਨੂੰ ਤੁਸੀਂ ਇਹ ਸਿਹਰਾ ਬੰਨ੍ਹ ਰਹੇ ਹੋ?
ਆਹ ਝਾੜੂ ਵਾਲੇ ਹਾਲੇ ਤਾਂ ਚੋਣਾਂ ਹੋਈਆਂ ਨਹੀਂ, ਸਾਡੇ ਚੋਣਾਂ ਡਿਊ ਨੇ।
ਜੀ।
ਹਾਲੇ ਤਾਂ ਵੈਸੇ ਚੋਣਾਂ ਹੋਣ ਤੋਂ ਬਾਅਦ ਹੀ ਸਹੀ ਮਾਇਨੇ ਵਿੱਚ ਦੱਸਾਂਗੇ ਵੀ ਕਿਹੜਾ ਆਉਂਦਾ, ਕਿਹੜਾ ਮੂਹਰੇ ਆਉਂਦਾ, ਕਿਹੜਾ ਜਿੱਤ ਕੇ ਆਉਂਦਾ, ਕਿਹੜਾ ਕਿਵੇਂ ਆ।
ਜੀ, ਤੇ ਅਵਾਰਡ ਦੇ ਸਬੰਧ ਵਿੱਚ ਤੇਲੂ ਰਾਮ ਜੀ, ਹਰ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ ਆਪਣੇ ਆਪਣੇ ਕੰਮ ਗਿਣਾਉਣੇ ਉਹਨਾਂ ਨੇ ਸ਼ੁਰੂ ਕਰ ਦਿੱਤੇ, ਪਰ ਮੁੱਲਾਂਪੁਰ ਦੇ ਵਸਨੀਕ ਇਸ ਦਾ ਸਿਹਰਾ ਤੇਲੂ ਰਾਮ ਜੀ ਨੂੰ ਦਿੰਦੇ ਨੇ, ਇਹਦੇ ਬਾਰੇ ਕੀ ਕਹੋਗੇ?
ਹਾਂ, ਨਹੀਂ, ਮੈਂ ਤਾਂ ਇਹ ਕਹੂੰਗਾ, ਦੇਖੋ ਸਾਡੀ ਸਾਰੀ ਟੀਮ ਨੇ ਕੰਮ ਕੀਤਾ, ਸਾਰੇ ਵਾਰਡਾਂ ਦੇ ਜਿੰਨੇ ਵੀ ਕੰਮ ਹੋਏ ਨੇ, ਇਹ ਕਿਰਪਾ ਹੋਈ ਹੈ ਸਾਰੀ ਸਾਡਾ ਹਲਕਾ ਇੰਚਾਰਜ ਸੰਧੂ ਦੀ, ਜਿਹਨੇ ਲੈ ਕੇ ਇੰਨਾ ਪੈਸਾ ਦਿੱਤਾ ਸਾਨੂੰ।
ਹੂੰ।
ਦੇਖੋ ਪਹਿਲੀ ਗੱਲ ਤਾਂ ਮੁੱਲਾਂਪੁਰ ਮੰਡੀ 'ਚ ਬੱਸ ਸਟੈਂਡ ਨਹੀਂ ਸੀਗਾ, ਕਿੰਨੀ ਵੱਡੀ ਮੰਡੀ ਹੈ, ਸ਼ਹਿਰ ਆ, ਤੇ ਇਹ ਇੱਕ ਬਹੁਤ ਵੱਡੀ ਦੇਣ ਆ।
ਹੂੰ। ਹੂੰ।
ਅਸੀਂ ਮੰਗ ਕੀਤੀ, ਸਾਡੀ ਮੰਗ ਪੂਰੀ ਕਰਤੀ ਸੱਚੇ ਪਾਤਸ਼ਾਹ ਨੇ, ਸੰਧੂ ਸਾਹਿਬ ਨੂੰ ਭੇਜਿਆ।
ਹੂੰ।
ਬਾਕੀ ਉਸ ਤੋਂ ਬਿਨਾਂ ਫਾਇਰ ਬ੍ਰਿਗੇਡ ਨਹੀਂ ਸੀ, ਫਾਇਰ ਬ੍ਰਿਗੇਡ ਲਿਆਂਦੀ, ਫਾਇਰ ਬ੍ਰਿਗੇਡ ਹੋਮ ਬਣਾਇਆ।
ਹੂੰ।
ਉਸ ਤੋਂ ਬਿਨਾਂ ਉਪਰੰਤ ਇੱਕ ਅਸੀਂ ਗਰੀਬ ਜਨਤਾ ਲਈ ਕਮਿਊਨਿਟੀ ਹਾਲ ਡਬਲ ਸਟੋਰੀ
ਹੂੰ। ਹੂੰ।
ਉਹ ਵੀ ਬਣਾਇਆ। ਬਾਕੀ ਗਲੀਆਂ ਦਾ ਤਾਂ ਮੈਂ ਜ਼ਿਕਰ ਕੀ ਕਰਾਂ, ਕੋਈ ਛੱਡੀ ਨਹੀਂ ਹੈ। ਬਾਕੀ ਜਿੰਨੀਆਂ ਥੋੜ੍ਹੀ ਬਹੁਤੀ ਰਹਿੰਦੀਆਂ ਨੇ ਉਹਨਾਂ ਦੇ ਟੈਂਡਰ ਲੱਗੇ ਸੀਗੇ, ਪੈਸਾ ਪਿਆ ਬੈਂਕ।
ਹੂੰ। ਹੂੰ।
ਇਹ ਸਾਰਾ ਸਾਡੀ ਸਾਰੀ ਟੀਮ ਨੂੰ ਤੇ ਸਪੈਸ਼ਲ ਸੰਧੂ ਸਾਹਿਬ ਨੂੰ ਜਾਂਦਾ ਹੈ, ਕੈਪਟਨ ਸੁਖਬੀਰ ਸਿੰਘ ਨੂੰ।
ਜੀ, ਤੇ ਤੇਲੂ ਰਾਮ ਜੀ, ਤੁਹਾਡੇ ਕਾਰਜਕਾਲ ਵਿੱਚ ਬੱਸ ਸਟੈਂਡ ਦੀ ਜਿਹੜੀ ਦਿੱਖ ਦਾ ਖਾਸ ਪ੍ਰਬੰਧ ਸੀ, ਪਰ ਹੁਣ ਥਾਂ ਥਾਂ ਕੂੜਾ ਕਰਕਟ ਖਿਲਰਦਾ ਦਿਖਾਈ ਦਿੰਦਾ ਹੈ, ਇਸ ਬਾਰੇ ਕੀ ਕਹੋਗੇ?
ਕਿੰਨੀ ਦੇਰ ਪੁਰਾਣੀ ਗੱਲ ਕਰਦੇ ਹੋ?
ਇਹ ਨੀਅਰ ਅਬਾਊਟ ਦੀ ਲੇਟੈਸਟ ਪੰਦਰਾਂ ਦਿਨ ਪਹਿਲਾਂ ਦੀ ਗੱਲ ਹੈ ਜੀ। ਪੰਦਰਾਂ ਦਿਨ ਪਹਿਲਾਂ ਤੁਹਾਡੇ ਮੁੱਲਾਂਪੁਰ ਦੇ ਬੱਸ ਸਟੈਂਡ ਵਿੱਚ ਸੀਗੀ ਸਾਡੀ ਟੀਮ।
ਇਹੀ ਮੈਂ ਸਭ ਤੋਂ ਪਹਿਲਾਂ ਸਟਾਰਟਿੰਗ ਦੱਸਿਆ ਸੀ ਵੀ ਹੁਣ ਸਾਡੀ ਦੇਖ ਰੇਖ ਹੈ ਨਹੀਂ, ਅਸੀਂ ਇੱਕ ਟਾਈਮ ਪੀਰੀਅਡ ਪੂਰਾ ਹੋ ਚੁੱਕਾ ਸਾਡਾ। ਹੁਣ ਮੈਂ ਨਹੀਂ ਚਾਹੁੰਦਾ ਕਿ ਕਿਸੇ ਤੇ ਮੈਂ ਬਲੇਮ ਲਾਵਾਂ, ਮਾੜਾ ਮੋਟਾ ਤਾਂ ਪਹਿਲਾਂ ਵੀ ਪਏ ਹੁੰਦੇ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਪਰ ਜਦ ਤੱਕ ਕਮੇਟੀ ਦਾ ਚੋਣ ਨਹੀਂ ਹੁੰਦੀ ਔਰ ਉਦੋਂ ਥੋੜ੍ਹਾ ਜਿਹਾ ਕੰਮ ਇਸ ਤਰ੍ਹਾਂ ਹੀ ਚੱਲਦੇ ਹੁੰਦੇ ਆ।
ਜੀ ਜੀ ਤੇ ਕੈਪਟਨ ਸੰਦੀਪ ਸੰਧੂ ਵੱਲੋਂ ਮੁੱਲਾਂਪੁਰ ਨੂੰ ਦਿੱਤਾ ਗਿਆ ਬੱਸ ਸਟੈਂਡ ਹਰ ਵਿਅਕਤੀ ਦੀ ਜ਼ੁਬਾਨੀ ਸੁਣ ਸਕਦੇ ਹਾਂ, ਪਰ ਮੌਜੂਦਾ ਐਮਐਲਏ ਸਰਦਾਰ ਮਨਪ੍ਰੀਤ ਸਿੰਘ ਇਆਲੀ ਦੀਆਂ ਸੇਵਾਵਾਂ ਵੀ ਭੁਲਾਈਆਂ ਨਹੀਂ ਜਾ ਸਕਦੀਆਂ, ਇਸ ਬਾਰੇ ਕੀ ਵਿਚਾਰ ਹੈ?
ਹੂੰ ਉਹ ਇਸ ਤਰ੍ਹਾਂ ਹੀ ਕਹਾਂਗੇ, ਕਦੇ ਕਿਸੇ ਨੂੰ ਮਾੜਾ ਕਹਿਣ, ਜਿੰਨਾ ਵੀ ਜਿਸ ਜਿਸ ਤੋਂ ਕੰਮ ਹੋਇਆ ਸਭ ਨੇ ਕਰਾਈ ਆ, ਪਰ ਜਿਹੜਾ ਸੰਧੂ ਸਾਹਿਬ ਨੇ ਕਰਾਤਾ ਉਹ ਰਿਕਾਰਡ ਹੈ,
ਜੀ ਜੀ
ਕਿਉਂਕਿ ਕੋਈ ਦਸ ਪੈਸੇ ਕਰਾਉਂਦਾ, ਕੋਈ ਵੀਹ ਪੈਸੇ ਕੰਮ ਕਰਾਉਂਦਾ, ਸੋਚੋ ਐਂ ਤਾਂ ਹੰਡਰਡ ਪਰਸੈਂਟ ਕੋਸ਼ਿਸ਼ ਕੀਤੀ ਹੈ, ਜਿੰਨਾ ਕੰਮ ਬਾਕੀ ਸੀ ਉਹ ਉਹ ਲਈ ਪੈਸੇ ਉਹਨੇ ਪੈਸੇ ਟੈਂਡਰ ਲੱਗੇ ਸੀ, ਕੋਈ ਕੰਮ ਬਾਕੀ ਛੱਡਿਆ ਹੀ ਨਹੀਂ।
ਜੀ ਤੁਸੀਂ ਜਿਸ ਤਰ੍ਹਾਂ ਆਪਣੇ ਸ਼ੁਰੂ ਦੇ ਸ਼ਬਦਾਂ ਵਿੱਚ ਗੱਲ ਕੀਤੀ, ਦੁਬਾਰਾ ਉਸੇ ਸਬੰਧ ਵਿੱਚ ਗੱਲ ਕਰਦੇ ਹਾਂ। ਸ਼ਹਿਰ ਮੁੱਲਾਂਪੁਰ ਨੂੰ ਜੋ ਕੇਂਦਰ ਸਰਕਾਰ ਵੱਲੋਂ ਅਵਾਰਡ ਮਿਲਿਆ ਹੈ, ਉਸ ਵਿੱਚ ਪੰਜਾਬ ਦੀ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦਾ ਕੀ ਯੋਗਦਾਨ ਹੈ?
ਮੈਂ ਤਾਂ ਸਾਰਾ ਹੀ ਸਰਕਾਰ ਦਾ ਹੀ ਕਹਿੰਦਾ ਯੋਗਦਾਨ ਆ, ਜਦੋਂ ਕਿ ਸਰਕਾਰ ਹੀ ਚਲਾ ਰਹੀ ਹੈ ਹੁਣ ਤਾਂ।
ਹੂੰ
ਹੂੰ
ਜੀ
ਇੱਥੋਂ ਦਾ ਈਓ ਸਟਾਫ, ਬਾਕੀ ਜਿਹੜੇ ਮੁੰਡੇ ਕੰਗ ਸਾਹਿਬ ਹਲਕਾ ਇੰਚਾਰਜ ਨੇ ਝਾੜੂ ਤੋਂ, ਕੰਗ ਸਾਹਿਬ ਦੇ ਜਿਹੜੀ ਟੀਮ ਛੱਡੀ ਹੈ ਬਹੁਤ ਵਧੀਆ ਕੰਮ ਕਰ ਰਹੀ ਹੈ।
ਕੰਗ ਸਾਹਿਬ ਜੀ ਵੱਲੋਂ ਜਿਹੜੀ ਇਹ ਟੀਮ ਛੱਡੀ ਗਈ ਹੈ, ਉਸ ਟੀਮ ਦੇ ਵਿੱਚੋਂ ਕਿਸੇ ਇੱਕ ਨੁਮਾਇੰਦੇ ਦਾ ਨਾਮ ਦੱਸੋਗੇ ਜੀ, ਜਿਹਨੂੰ ਤੁਸੀਂ ਇਹ ਕ੍ਰੈਡਿਟ ਦਿੰਦੇ ਹੋ?
ਅਮਨ ਅਮਨ ਉਹ ਉਹ ਪਹਿਲਾਂ ਤੋਂ ਸੇਵਾਦਾਰ ਆ, ਇੱਕ ਐਂਬੂਲੈਂਸ ਦੇ ਦੁਆਰਾ ਸਾਰੇ ਸ਼ਹਿਰ ਦੀ ਸੇਵਾ ਉਹਨੇ ਲਈ ਹੈ ਸ਼ੁਰੂ ਤੋਂ, ਸਟਾਰਟਿੰਗ ਤੋਂ, ਕਾਫੀ ਸਾਲਾਂ ਤੋਂ।
ਅਮਨ ਜੀ ਨੂੰ। ਜੀ ਤੇ ਸੈਂਟਰ ਸਰਕਾਰ ਦੇ ਸਫਾਈ ਅਭਿਆਨ ਵਿੱਚ ਮੁੱਲਾਂਪੁਰ ਦਾਖਾ ਦਾ ਨਾਮ ਹਮੇਸ਼ਾ ਬਣਿਆ ਰਹੇ, ਇਸ ਦੇ ਲਈ ਤੁਸੀਂ ਮੁੱਲਾਂਪੁਰ ਦੇ ਵਸਨੀਕਾਂ ਨੂੰ ਕੀ ਕਹੋਗੇ?
ਅਸੀਂ ਤਾਂ ਕਹਾਂਗੇ ਸਫਾਈ ਅਭਿਆਨ ਸਭ ਤੋਂ ਜ਼ਰੂਰੀ ਹੈ, ਏਦਾਂ ਹੀ ਚੱਲਦਾ ਰਹੇ ਤਾਂ ਬਹੁਤ ਹੀ ਵਧੀਆ ਬਾਤ ਹੈ, ਕਿਉਂਕਿ ਗੰਦਗੀ ਨਾਲ ਮੱਛਰ ਮੱਖੀ ਬਿਮਾਰੀਆਂ ਪੈਦਾ ਹੁੰਦੀਆਂ, ਬਿਮਾਰੀਆਂ ਤੋਂ ਰਾਹਤ ਮਿਲਦੀ ਹੈ ਅਗਰ ਸਫਾਈ ਹੋਊਗੀ ਤਾਂ।
ਜੀ ਜੀ ਠੀਕ ਹੈ ਮਿਸਟਰ ਤੇਲੂ ਰਾਮ ਜੀ, ਇੱਕ ਵਾਰੀ ਫਿਰ ਤੁਹਾਨੂੰ ਅਵਾਰਡ ਮਿਲਣ ਦੀਆਂ ਬਹੁਤ-ਬਹੁਤ ਮੁਬਾਰਕਾਂ, ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਪਰਮਾਤਮਾ ਤੁਹਾਡੀ ਸਿਹਤ ਵਿੱਚ ਤੰਦਰੁਸਤੀ ਦੇਵੇ, ਜਿਸ ਨਾਲ ਸਿਟੀ ਲਾਈਵ ਦੀ ਟੀਮ ਕੈਮਰੇ ਸਾਹਮਣੇ ਤੁਹਾਡੇ ਰੂਬਰੂ ਹੋ ਪਾਵੇ। ਵਾਹਿਗੁਰੂ ਜੀ ਕਾ।